ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਆਪਣੇ ਜਿਹੜੇ ਘਰ ਦੀ ਜਿਹੜੀ ਕੋਠੀ ਦੀ ਜਿਹੜੀ ਛੱਤ ਹੈ, ਉਹ ਛੱਤ ਦੇ ਆਪਾਂ ਪਹੁੰਚ ਚੁੱਕੇ ਹਾਂ ਤੇ ਛੱਤ ਦਾ ਜਿਹੜਾ ਲੈਂਟਰ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਪੈ ਜਾਣਾ। ਆਪਣਾ ਮਟੀਰੀਅਲ ਆ ਜਿਹੜਾ ਉਹ ਪਹੁੰਚ ਚੁੱਕਿਆ ਰੇਤਾ ਬਜਰੀ। ਤੇ ਆਪ ਦੇਖੋ ਤੁਸੀਂ ਜਿਹੜੀ ਗੋਲ ਆਰਚ ਬਣਾਈ ਹੈ, ਕਿੰਨੀ ਸੋਹਣੀ ਬਣੀ ਹੈ। ਤੇ ਇਹਦੇ ਉੱਤੇ ਆਪਾਂ ਲੈਂਟਰ ਦੇ ਵਿੱਚ ਜਿਹੜੀਆਂ ਲੋਕ ਚਾਦਰਾਂ ਪਾ ਲੈਂਦੇ ਨੇ, ਸਲੇਟਾਂ ਪਾ ਲੈਂਦੇ ਨੇ, ਸਲੇਟਾਂ ਦੀ ਜਗ੍ਹਾ ਆਪਾਂ ਫਾਈਬਰ ਪਾ ਰਹੇ ਹਾਂ।
ਇੱਥੇ ਬਾਥਰੂਮ ਆ ਨਾ? ਅੱਛਾ ਹਾਂ, ਇਹਦਾ ਬਾਅਦ ਹੈਗਾ।
ਫਾਈਬਰ ਦੇ ਵਿੱਚ ਮੈਨੂੰ ਕਾਫੀ ਸੀਗਾ ਵੀ ਦਿੱਕਤ ਆਊਗੀ। ਮੈਂ ਮਿਸਤਰੀ ਨੂੰ ਕਿਹਾ ਵੀ ਬਾਈ ਐਂ ਕਰਕੇ ਵੀ ਆਪਣੇ ਕੋਲ ਜਿਹੜੀ ਫਾਈਬਰ ਆ ਵੀ ਆਪਾਂ ਫਾਈਬਰ ਨਹੀਂ ਪਾਉਂਦੇ, ਆਪਾਂ ਜਿਹੜੀਆਂ ਲੋਹੇ ਦੀਆਂ ਸਲੇਟਾਂ ਨੇ ਆਪਾਂ ਉਹੀ ਪਾਉਣੀਆਂ ਨੇ। ਤੇ ਜਦੋਂ ਇਹਨਾਂ ਨੇ ਮੈਨੂੰ ਲੈਂਟਰ ਪਾਏ ਹੋਏ ਦਿਖਾਏ ਫਾਈਬਰ ਦੇ ਤੇ ਲੋਹੇ ਦੀਆਂ ਚਾਦਰਾਂ ਦੇ, ਤੇ ਕਾਫੀ ਮੈਨੂੰ ਉਹਨਾਂ ਦੇ ਵਿੱਚ ਡਿਫਰੈਂਸ ਲੱਗਿਆ। ਤੇ ਆਜੋ ਆਪਾਂ ਚੱਲਦੇ ਹਾਂ ਚੱਲਦੇ ਹਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ, ਮਿਸਤਰੀ ਨਾਲ, ਜਿਨ੍ਹਾਂ ਨੇ ਆਪਣੇ ਘਰ ਦਾ ਲੈਂਟਰ ਜਿਹੜਾ ਇਹ ਪਾਉਣਾ। ਤੇ ਜਿਹੜੀ ਆਹ ਫਾਈਬਰ ਆ ਤੁਸੀਂ ਦੇਖ ਸਕਦੇ ਹੋ, ਫਾਈਬਰ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਜਿਹੜੀਆਂ ਫਾਈਬਰ ਹੈ ਉਹ ਲੈ ਕੇ ਆਏ ਨੇ। ਤੇ ਇਹ ਕਾਫੀ ਅਸੀਂ ਦੂਰੋਂ ਲੈ ਕੇ ਆਏ, ਪੱਚੀ ਤੀਹ ਕਿਲੋਮੀਟਰ ਤੋਂ, ਕਿਉਂਕਿ ਸਾਡੇ ਏਰੀਆ ਦੇ ਵਿੱਚ ਇਹ ਜਿਹੜਾ ਮਟੀਰੀਅਲ ਸੀ ਮਿਲਦਾ ਜ਼ਰੂਰ ਸੀ, ਪਰ ਇਹ ਸਾਫ਼ ਨਹੀਂ ਸੀ ਮਿਲਦਾ। ਤੇ ਸਾਫ਼ ਜੇ ਤੁਹਾਡਾ ਸਮਾਨ ਹੈ ਜਿਹੜੇ ਦੇ ਉੱਤੇ ਤੁਸੀਂ ਲੈਂਟਰ ਪਾਉਣਾ, ਜੇ ਤੁਸੀਂ ਉਸ ਨੂੰ ਸਾਫ਼ ਰੱਖਦੇ ਹੋ, ਸਾਫ਼ ਲੈਂਟਰ ਪਾਉਣੇ ਹੋ, ਤਾਂ ਤੁਹਾਡਾ ਜਿਹੜਾ ਲੈਂਟਰ ਬਹੁਤ ਜ਼ਿਆਦਾ ਵਧੀਆ ਹੋਣਾ। ਤੇ ਆਹ ਤੁਸੀਂ ਜਿਹੜੀ ਚਿਣਾਈ ਆ, ਕੱਲ੍ਹ ਆਪਾਂ ਚਿਣਾਈ ਵਾਲੀ ਵੀਡੀਓ ਵੀ ਪਾਈ ਸੀ, ਚਿਣਾਈ ਕਿੰਨੀ ਸੋਹਣੀ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ। ਤੇ ਛੱਤ ਦੇ ਉੱਪਰ ਆਪਾਂ ਇਹ ਫਾਈਬਰ ਦੀ ਜਿਹੜੀ ਵਰਤੋਂ ਕਰ ਰਹੇ ਹਾਂ। ਫਾਈਬਰ ਦੇ ਵਿੱਚ ਬਾਈ ਇਹ ਜਿਹੜੇ ਲੋਕ ਨੇ ਹੁਣ ਇਹ ਫਾਈਬਰ ਜ਼ਿਆਦਾ ਕਿਉਂ ਪਾਉਣ ਲੱਗੇ?
ਫਾਈਬਰ ਦੀ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ ਜੀ ਪਲੇਟਾਂ ਨਾਲੋਂ।
ਅੱਛਾ ਜੀ।
ਇੱਕ ਇਹਦੇ ਚ ਜੋੜ ਨੇਗੇ ਜਿਹੜੇ, ਆ ਜੋੜ ਦਿਖਾ ਦਿਓ ਇਹਦੇ ਚ ਇੱਕ ਦੋ, ਇਹ ਐਡੀ ਵੱਡੀ ਲੋਬੀ ਹੈ, ਇਹਦੇ ਅੱਠ ਚਾਰ ਦੀ ਸੀਟ ਹੈ, ਇਹਦੇ ਚ ਪੰਜ ਜੋੜ ਹੋਣਗੇ।
ਹਾਂਜੀ ਹਾਂਜੀ।
ਜਿਹੜੀ ਪਲੇਟ ਹੁੰਦੀ ਹੈਗੀ ਉਹ ਚਾਰ ਦੋ ਦੀ ਹੋਊਗੀ ਜਾਂ ਤਿੰਨ ਦੋ ਦੀ ਹੋਊਗੀ।
ਅੱਛਾ, ਠੀਕ ਹੈ ਜੀ।
ਹੁਣ ਇਹ ਲਾ ਲਓ ਵੀ ਅੱਠ ਸਤਾਰਾਂ ਫੁੱਟ ਦੇ ਵਿੱਚ ਕਿੰਨੀਆਂ ਪਲੇਟਾਂ ਪੈ ਗਈਆਂ, ਉਨੀ ਉਹ ਨੀਚੇ ਜੋੜ ਚਮਕਣਗੇ।
ਓਕੇ। ਤੇ ਇਹਦਾ ਮਤਲਬ ਇਹ ਵੀ ਡਬਕ ਮਾਰ ਜਾਂਦੀ ਹੈ ਇਹ ਵੀ, ਮਤਲਬ ਇਹਦੇ ਵਿੱਚ ਪ੍ਰੋਬਲਮ
ਇਹ ਨਹੀਂ, ਇਹਦੇ ਫੱਟੇ ਦੇ ਥੱਲੇ ਫੱਟੀਆਂ ਪਾਈਆਂ ਹੁੰਦੀਆਂ ਨੇ, ਜਿਹੜੇ ਫੱਟੀਆਂ ਨੇਗੀਆਂ ਮਤਲਬ ਉਹ ਫੱਟੀ ਨਾਲ ਫੱਟੀ ਜੋੜ ਕੇ ਪਾਉਣੇ।
ਨਹੀਂ ਫੱਟੀਆਂ ਫਿਰ ਜਿਹੜੀ।
ਮੈਂ ਮੰਨ ਲਓ ਵੀ ਚਾਰ ਇੰਚ ਦੀ ਫੱਟੀ ਹੁੰਦੀ ਹੈਗੀ, ਚਾਰ ਇੰਚ ਦਾ ਗੈਪ ਰਹਿ ਜਾਂਦਾ ਹੈਗਾ।
ਠੀਕ ਹੈ ਜੀ।
ਜਿੰਨੀ ਜ਼ਿਆਦਾ ਫੱਟੀ ਪਾਵਾਂਗੇ ਉਨੀ ਮਤਲਬ ਇਹ ਮਜ਼ਬੂਤ ਰਹੂਗੀ।
ਹਾਂਜੀ
ਜੇ ਫੱਟੀਆਂ ਬਾਹਲੀਆਂ ਸਿੱਧੀਆਂ ਪਾ ਦਾਂਗੇ ਤਾਂ ਉਹਦੇ ਵਿੱਚ ਡਬਕਾਂ ਰਹਿ ਜਾਂਦੀਆਂ ਨੇਗੀਆਂ।
ਹਾਂਜੀ। ਹਾਂ, ਕਿਉਂਕਿ ਮੈਨੂੰ ਡਰ ਸੀਗਾ ਨਾ ਵੀ ਆਪਾਂ ਜਿਹੜੀ ਫਾਈਬਰ ਆ ਵੀ ਫਾਈਬਰ ਨਾ ਪਾਈਏ, ਆਪਾਂ ਜਿਹੜੀਆਂ ਲੋਹੇ ਦੀਆਂ ਸਲੇਟਾਂ ਨੇ ਆਪਾਂ ਉਹਨਾਂ ਨਾਲ ਹੀ ਲੈਂਟਰ ਪਾਈਏ।
ਨਹੀਂ ਜੀ, ਇਹ ਫੱਟੀਆਂ ਦੇਖ ਲਓ, ਫੱਟੀਆਂ ਦੇ ਵਿੱਚ ਗੈਪ ਦੇਖ ਲਓ ਆਪਣਾ ਕਿੰਨਾ ਕਿੰਨਾ ਕੁ ਹੈਗਾ, ਚਾਰ ਚਾਰ ਪੰਜ ਪੰਜ ਇੰਚ ਦਾ ਗੈਪ ਹੈਗਾ।
ਠੀਕ ਹੈ ਜੀ।
ਜੇ ਫੱਟੀਆਂ ਦੇ ਵਿੱਚ ਜ਼ਿਆਦਾ ਗੈਪ ਰੱਖਾਂਗੇ ਤਾਂ ਜ਼ਿਆਦਾ ਲਚਕ ਪਊਗੀ। ਬਾਕੀ ਫੱਟੀ ਬਹੁਤ ਮਜ਼ਬੂਤ ਹੈਗੀ, ਬਾਕੀ ਡੇਢ ਦੋ ਇੰਚ ਫੁੱਟੀ ਮੋਟੀ ਫੱਟੀ ਹੈਗੀ।
ਠੀਕ ਹੈ ਜੀ।
ਜੇ ਪਤਲੀ ਫੱਟੀ ਹੋਵੇ ਫਿਰ ਉਹ ਜ਼ਿਆਦਾ ਲਚਕ ਮਾਰਦੀ ਹੈਗੀ।
ਅੱਛਾ, ਫੱਟੀ ਇਹਨਾਂ ਦੇ ਵਿੱਚ ਮਤਲਬ ਜਿਹੜੀਆਂ ਸਪੋਰਟ ਆ ਉਹ ਜ਼ਿਆਦਾ ਲਾਉਂਦੇ ਆਪਾਂ।
ਹਾਂ, ਫੱਟੀਆਂ ਦੀ ਸਪੋਰਟ ਜ਼ਿਆਦਾ ਲਾਉਣੇ ਹੈਗੇ।
ਠੀਕ ਹੈ ਜੀ।
ਇੱਕ ਇਹਦਾ ਦੂਜਾ ਕਾਰਨ ਇਹ ਹੈ ਵੀ ਇੱਕ ਸੀਟ ਇਹ ਅੱਠ ਚਾਰ ਦੀ ਸੀਟ ਹੈਗੀ, ਇਹਦੇ 'ਚ ਨੀਚੇ ਜੋੜ ਨਹੀਂ ਵਾਲੇ ਚਮਕਣਗੇ।
ਹਾਂਜੀ। ਠੀਕ ਹੈ ਜੀ।
ਜਿਹੜੀ ਪਲੇਟ ਹੁੰਦੀ ਹੈਗੀ ਉਹਦੇ 'ਚ ਜੋੜ ਵਾਲੇ ਚਮਕਦੇ ਨੇਗੇ। ਕੋਈ ਬਿੰਗੀ ਕੋਈ ਬਿੰਗੀ ਹੋ ਜਾਂਦੀ ਹੈਗੀ, ਕੋਈ ਕਿਸ ਤਰ੍ਹਾਂ ਦੀ ਹੋ ਜਾਂਦੀ ਹੈਗੀ, ਉੱਚੀ ਨੀਵੀਂ ਚਮਕੀ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ ਬਾਈ। ਇਹ ਤੁਸੀਂ ਜਿਹੜਾ ਫਾਈਬਰ ਦਾ ਲੈਂਟਰ ਹੈ ਕਿੰਨੇ ਟਾਈਮ ਤੋਂ ਪਾ ਰਹੇ ਹੋ?
ਇਹ ਅਸੀਂ ਪਹਿਲਾਂ ਸ਼ੁਰੂ ਚ ਪਲੇਟਾਂ ਦੀ ਪਾਉਂਦੇ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਸਾਨੂੰ ਦਿੱਕਤ ਕੀ ਆਉਣ ਲੱਗੀ, ਜਦੋਂ ਢੂਲਾ ਖੋਲਦੇ ਵਿੱਚ ਲੇਬਰ ਵਾਲੇ ਡਰਨ ਲੱਗ ਜਾਂਦੇ, ਕਿਉਂਕਿ ਪਲੇਟਾਂ ਹੁੰਦੀਆਂ ਸੀ ਜਿਹੜੇ ਉਹਨਾਂ ਦਾ ਡੇਢ ਡੇਢ ਇੰਚੀ ਚੜਾ ਹੁੰਦਾ ਸੀ ਗਾਡਰ ਤੇ।
ਹਾਂਜੀ। ਠੀਕ ਹੈ ਜੀ।
ਮੰਨ ਲਓ ਤਿੰਨ ਇੰਚ ਦੀ ਗਾਡਰ ਦੀ ਕਾਲਰੀ ਹੁੰਦੀ ਹੈਗੀ, ਉਹਦੇ ਤੇ ਅੱਧੀ ਅੱਧੀ ਚੜਾ ਹੁੰਦਾ ਹੈਗਾ। ਉਹ ਜਦੋਂ ਢੂਲਾ ਖੋਲਦੇ, ਉਹ ਲੇਬਰ ਵਾਲੇ ਕਈ ਵਾਰ ਤਾਂ ਗਿਰੀਆਂ ਨੇ ਵੀ ਆ ਪਲੇਟਾਂ।
ਅੱਛਾ।
ਪਰ ਉੱਪਰੋਂ ਜਦੋਂ ਢੂਲਾ ਖੋਲ ਦਿਆਂਗੇ, ਉਹ ਇੱਕ ਲੱਖ ਤੇ ਨੀਚੇ ਗਿਰ ਜਾਂਦੇ ਨੇ, ਕਿਉਂ ਚੜਾ ਘੱਟ ਹੁੰਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਰਕੇ ਅਸੀਂ ਇਹ ਫਾਈਬਰ ਦੀ ਸੀਟ ਪਾਉਣ ਲੱਗ ਗਏ।
ਤੇ ਇਹ ਤੁਸੀਂ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਜਿਹੜੇ ਪਲੇਟਾਂ ਦਾ ਤੇ ਫਾਈਬਰ ਦਾ ਜਿਹੜਾ ਡਿਫਰੈਂਸ ਆ ਉਹ ਤੁਹਾਨੂੰ ਦੱਸਿਆ, ਤੇ ਬਾਈ ਹੋਰਾਂ ਦਾ ਜਿਹੜਾ ਕੰਮ ਆ ਬਹੁਤ ਜ਼ਿਆਦਾ ਵਧੀਆ।
ਹਾਂਜੀ, ਇੱਕ ਹੋਰ ਕਾਰਨ ਵੀ ਹੈ ਜੀ ਇਹ, ਤੇ ਇਹਦਾ ਢੂਲਾ ਖੋਲਣਾ ਵੀ ਸੌਖਾ ਹੈ ਤੇ ਕਰਨਾ ਵੀ ਸੌਖਾ ਹੈਗਾ।
ਅੱਛਾ, ਖੋਲਣਾ ਵੀ ਸੌਖਾ ਤੇ ਕਰਨਾ ਵੀ।
ਤੇ ਕਰਨਾ ਵੀ ਸੌਖਾ ਹੈਗਾ।
ਠੀਕ ਹੈ। ਇਹਦੇ ਵਿੱਚ ਕਿਰਾਏ ਦਾ ਵੀ ਕੋਈ ਫਰਕ ਪੈਂਦਾ?
ਨਹੀਂ, ਕਿਰਾਏ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਰਾਇਆ ਤਕਰੀਬਨ ਸੇਮ ਹੀ ਹੁੰਦਾ ਹੈਗਾ।
ਅੱਛਾ, ਜਿਵੇਂ ਅੱਛਾ ਜੀ।
ਬਾਕੀ ਇਹਦਾ ਬਾਕੀ ਸੁਖਾਲਾ ਹੋ ਗਿਆ, ਬਾਕੀ ਲੇਬਰ ਨੂੰ ਸੌਖਾ ਹੋ ਗਿਆ, ਕਿਉਂ ਜਲਦੀ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਬਾਕੀ ਚੱਕਣ ਧਰਨ, ਕਿਉਂ ਲੋਹੇ ਦੀ ਪਲੇਟ ਐ ਲਾ ਲਓ ਵੀ ਵੀਹ ਕਿਲੋ ਦੀ ਹੁੰਦੀ ਹੈਗੀ, ਹੁਣ ਉਨੀ ਜਾਨ ਨਹੀਂ ਹੈਗੀ, ਲੇਬਰ ਵਾਲੇ ਚੱਕਦੇ ਨਹੀਂ ਹੈਗੇ, ਕਿਉਂ ਜਾਨ ਚਾਹੀਦੀ ਹੈਗੀ ਪਲੇਟ ਚੱਕਣ ਵਾਸਤੇ।
ਹਾਂਜੀ ਹਾਂ। ਠੀਕ ਹੈ। ਠੀਕ ਹੈ ਜੀ।
ਤੇ ਇਹਦੇ ਚ ਇਹ ਸਾਰੀ ਅੱਠ ਚਾਰ ਦੀ ਸੀਟ ਦੇ ਵਿੱਚ ਚੌਦਾਂ ਕਿਲੋ ਦਾ ਵਜਨ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ, ਨਵੀਂ ਵੀਡੀਓ ਦੇ ਵਿੱਚ ਵੀ ਆਪਾਂ ਹੋਰ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ। ਤੇ ਬਾਈ ਹੋਰਾਂ ਦਾ ਜਿਹੜਾ ਕੰਮ ਆ ਤੁਹਾਨੂੰ ਲਗਾਤਾਰ ਹੀ ਆਪਾਂ ਦਿਖਾਉਂਦੇ ਰਹਾਂਗੇ ਕਿ ਜਿਹੜਾ ਇਹ ਕਿਸ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ ਕੰਮ ਨੂੰ। ਤੇ ਤੁਹਾਨੂੰ ਦੱਸਿਆ ਵੀ ਜਿਹੜਾ ਇਹਦੇ ਵਿੱਚ ਆਪਣਾ ਰੈਂਟ ਹੈ ਟੂਲੇ ਦਾ, ਸ਼ਟਰਿੰਗ ਦਾ, ਪੈੜਾਂ ਦਾ, ਉਹ ਸੇਮ ਹੀ ਹੁੰਦਾ, ਉਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਪਰ ਜਿਹੜੀ ਇਹਦੀ ਸਫਾਈ ਹੈ ਤੇ ਇਹਨੂੰ ਪਾਉਣ ਦਾ ਤਰੀਕਾ ਤੇ ਇਹਨੂੰ ਖੋਲ੍ਹਣ ਦਾ ਤਰੀਕਾ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ, ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਇਹ ਕੀਤਾ ਜਾਂਦਾ। ਧੰਨਵਾਦ ਜੀ ਵੀਡੀਓ ਨੂੰ ਦੇਖਣ ਵਾਸਤੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਜਾਣਕਾਰੀ ਵਧੀਆ ਲੱਗੀ।